ਗੁੱਡ ਮਾਰਨਿੰਗ ਜੀ, welcome ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ। ਸਵੇਰੇ ਮਾਰਨਿੰਗ ਦਾ ਟਾਈਮ ਹੈ। ਮਾਰਨਿੰਗ ਦੇ ਟਾਈਮ ਆਪਾਂ ਸਭ ਤੋਂ ਪਹਿਲਾਂ ਏਕਮ ਨੂੰ ਬ੍ਰੇਕਫਾਸਟ ਕਰਵਾ ਦਿੱਤਾ, ਰੈਡੀ ਸ਼ੈਡੀ ਕਰਵਾ ਦਿੱਤਾ। ਉਸ ਤੋਂ ਬਾਅਦ ਏਕਮ ਦੀ ਮੈਂ ਲੱਗ ਗਈ ਹਾਂ ਕਲਾਸ ਲਗਾਉਣ। ਕਲਾਸ ਇਹਦੀ ਲੱਗ ਰਹੀ ਹੈ ਇਸ ਟਾਈਮ ਪੰਜਾਬੀ ਦੀ। ਏਕਮ ਨੂੰ ਪੰਜਾਬੀ ਇਸੇ ਸਾਲ ਲੱਗੀ ਹੈ, ਪਹਿਲੇ ਤਾਂ ਨਹੀਂ ਲੱਗੀ ਹੈਗੀ ਅਤੇ ਹੁਣ ਫਿਫਥ ਕਲਾਸ ਵਿੱਚ ਜਾ ਕੇ ਪੰਜਾਬੀ ਲੱਗੀ ਹੈ। ਇੰਨਾ ਔਖਾ ਲੱਗ ਰਿਹਾ ਨਾ ਏਕਮ ਨੂੰ ਪੰਜਾਬੀ ਪੜ੍ਹਨਾ, ਕਹਿੰਦੇ ਮੰਮਾ ਇਹ ਤਾਂ ਬਹੁਤ ਔਖੀ ਪੰਜਾਬੀ ਹੈ। ਤਾਂ ਕਰਕੇ ਮੈਂ ਸਵੇਰੇ ਸਵੇਰੇ ਏਕਮ ਨੂੰ ਪੜ੍ਹਾਉਣ ਬੈਠ ਗਈ ਹਾਂ।
ਚੱਚਾ।
ਚਾਬੀ।
ਛੱਛਾ।
ਛਤਰੀ।
ਜੱਜਾ।
ਜਹਾਜ਼।
ਫੋਨ ਆ ਰਿਹਾ ਆਪਕਾ ਨੰਨੂ। ਝੱਜਾ।
ਝੰਡਾ।
ਅੰਗਾ।
ये मेरे को इसका।
ਅੰਗਾ ਯੋ ਵੀ ਅਈਆਂ ਖਾਲੀ ਖਾਲੀ ਕਰਦੇ ਇਸ। ਟੈਂਕਾ।
ਟੋਪੀ।
ਟਮਾਟਰ ਵੀ ਕਹਿ ਦੇ ਕਰ, ਟੈਂਕਾ ਟਮਾਟਰ। ਠੱਠਾ। ਠਠੇਰਾ।
ਠਠੇਰਾ।
ਠੱਠਾ ਠਠੇਰਾ। ਡੱਡਾ।
ਡੱਡੂ।
ਢੱਡਾ।
ਢੋਲ।
ਨਾਣਾ।
ਕੁਕੜੀ।
ਏਕਮ ਨੂੰ ਸਕੂਲ ਆਪਾਂ ਭੇਜ ਦਿੱਤਾ ਜੀ ਤੇ ਹੁਣ ਲੱਗਦੇ ਆ ਹੋਰ ਕੰਮਾਂ ਕਾਰਾਂ ਤੇ। ਅੱਜ ਮੇਰੇ ਕੰਮ ਕਾਫੀ ਰਹਿ ਗਏ। ਏਕਮ ਨੂੰ ਮੈਂ ਰਿਵੀਜ਼ਨ ਕਰਾਉਣ ਲੱਗ ਗਈ। ਰਾਤੀ ਮੈਂ ਉਹਨੂੰ ਕਹਿੰਦੀ ਰਹੀ, ਮੈਂ ਕਿਹਾ ਚੱਲ ਇੱਕ ਵਾਰੀ ਮੈਂ ਰਿਵੀਜ਼ਨ ਕਰਵਾ ਦਿੰਨੀ ਆ, ਆ ਜਾ ਬਹਿ ਜਾ ਮੇਰੇ ਕੋਲ। ਨਾ ਮੰਮਾ ਮੈਂ ਨਹੀਂ, ਮੈਂ ਖੁਦ ਪੜੂੰਗਾ, ਮੈਂ ਖੁਦ ਪੜੂੰਗਾ। ਸੋ ਫਿਰ ਵੀ ਮੈਨੂੰ ਤਸੱਲੀ ਜੀ ਨਹੀਂ ਹੋਈ ਹੈਗੀ। ਪੜ੍ਹ ਤਾਂ ਉਹ ਰਾਤ ਲਿਆ ਬੈਠ ਕੇ। ਮੈਂ ਕਿਹਾ ਇੱਕ ਵਾਰੀ ਮੈਂ ਪੜ੍ਹਾਵਾਂਗੀ ਤੈਨੂੰ। ਪੰਜਾਬੀ ਦਾ ਪੇਪਰ ਹੈ, ਨਾ ਤਾਂ ਉਹਨੂੰ ਪੰਜਾਬੀ ਆਉਂਦੀ ਹੈ ਚੰਗੀ ਤਰ੍ਹਾਂ, ਨਾ ਕੁਝ, ਨਾ ਟੀਚਰਸ ਚੰਗੀ ਤਰ੍ਹਾਂ ਬੱਚਿਆਂ ਨੂੰ ਸਿਖਾ ਰਹੇ ਨੇ ਪੰਜਾਬੀ। ਸਕੂਲ ਦੇ ਵਿੱਚ ਇੰਨਾ ਮਾੜਾ ਹਾਲ ਹੈ। ਹਰਿਆਣੇ ਦੇ ਵਿੱਚ ਪੰਜਾਬੀ ਹੈ ਜਿਹੜੀ ਦੇਖੋ ਫਿਫਥ ਕਲਾਸ ਵਿੱਚ ਲੱਗੀ ਹੈ। ਫਿਫਥ ਕਲਾਸ ਦੇ ਬੱਚੇ ਦਾ ਕਾ ਹਾਲ ਪਤਾ ਕਿਹੋ ਜਿਹਾ ਹੋ ਰਿਹਾ? ਜਿਸ ਤਰ੍ਹਾਂ ਕਿ ਆਪਣੇ ਸਰਕਾਰੀ ਸਕੂਲਾਂ ਦੇ ਬੱਚਿਆਂ ਦੇ ਪਹਿਲੀ ਕਲਾਸ ਦੇ, ਪਹਿਲੀ ਕੱਚੀ ਦੇ ਕਲਾਸ ਦੇ ਬੱਚਿਆਂ ਦਾ ਹਾਲ ਹੁੰਦਾ, ਉਹ ਹਾਲ ਏਕਮ ਦਾ ਹੋ ਰਿਹਾ ਪੰਜਾਬੀ ਵਿੱਚ। ਇੰਨਾ ਮਾੜਾ ਹਾਲ ਹੈ। ਸਿਖਾ ਤਾਂ ਮੈਂ ਉਹਨੂੰ ਬਹੁਤ ਰਹੀ ਹਾਂ। ਮੋਟਰ ਲਗਾ ਕੇ ਦੇਖਿਆ ਪਾਣੀ ਸਾਫ਼ ਆ ਰਿਹਾ ਕਿ ਕਿੱਦਾਂ ਦਾ ਆ ਰਿਹਾ। ਮਸ਼ੀਨ 'ਚ ਕੱਪੜੇ ਪਾ ਦਿੱਤੇ ਆਪਾਂ, ਇੰਨੇ ਮਸ਼ੀਨ ਗੇੜਾ ਖਾਣ ਲੱਗੀ ਹੈ ਨਾ। ਕੰਮ ਹੋਰ ਕਰਦੇ ਹਾਂ ਆਪਾਂ, ਕੀ ਕਰਾਂਗੇ। ਆਹ ਥੈਲਾ ਦਿਸ ਰਿਹਾ ਤੁਹਾਨੂੰ, ਇਹ ਥੈਲੇ 'ਚੋਂ ਆਪਾਂ ਖਜ਼ਾਨਾ ਕੱਢਦੇ ਹਾਂ ਅੱਜ ਪੇਕਿਆਂ ਦਾ। ਤੁਹਾਨੂੰ ਦਿਖਾਉਂਦੀ ਹਾਂ, ਚਲੋ ਮੈਂ ਕੀ ਕਰਨ ਲੱਗੀ ਹਾਂ।
ਇਹ ਹੈ ਜੀ ਖਜ਼ਾਨਾ ਜੋ ਮੈਂ ਆਪਣੇ ਪੇਕਿਆਂ ਤੋਂ ਲੈ ਕੇ ਆਈ ਸੀਗੀ। ਇਹ ਖਜ਼ਾਨਾ ਤਾਂ ਮੇਰੇ ਪੇਕਿਆਂ ਤੋਂ ਆਂਦਾ ਹੀ ਆਂਦਾ, ਹੋਰ ਕੁਝ ਆਵੇ ਨਾ ਆਵੇ, ਲਸਣ ਪਿਆਜ਼ ਪੇਕਿਆਂ ਦੇ ਹੀ ਹੁੰਦੇ ਨੇ ਮੇਰੇ ਘਰ। ਅਤੇ ਇਹ ਨਾ ਕਾਫੀ ਟਾਈਮ ਪਹਿਲਾਂ ਲੈ ਕੇ ਆਏ ਸੀਗੇ, ਜਦੋਂ ਲਸਣ ਨੂੰ ਪੱਟਦੇ ਹੁੰਦੇ ਆ ਨਾ, ਉਸ ਟਾਈਮ ਦਾ ਲਸਣ ਪਿਆ ਦੇਖ ਲਓ। ਇਹ ਮੇਰੇ ਕੋਲ ਮੈਂ ਯੂਜ਼ ਕਰ ਰਹੀ ਸੀਗੀ ਪਹਿਲਾਂ। ਕੁਛ ਕੁ ਡੰਡੀਆਂ ਇਹ ਤੋੜ ਕੇ ਰੱਖਦੇ ਰੱਖ ਲਈਆਂ ਸੀਗੀਆਂ ਮੈਂ, ਭੁੰਖਾਂ ਸੋਰੀ ਭੁੰਖਾਂ ਅਲੱਗ ਕਰ ਦਿੱਤੀਆਂ ਸੀਗੀਆਂ।
ਕਿਉਂਕਿ ਪੱਟ ਕੇ ਮੰਮੀ ਨੇ ਇੱਦਾਂ ਹੀ ਸਾਨੂੰ ਦੇ ਦਿੱਤਾ ਸੀਗਾ, ਇੱਦਾਂ ਹੀ ਮੈਂ ਲਿਆ ਕੇ ਰੱਖ ਲਿਆ। ਥੋੜ੍ਹਾ ਥੋੜ੍ਹਾ ਜਿਹਾ ਆਪਾਂ ਨਾ ਇੱਦਾਂ ਤੋੜ ਕੇ ਰੱਖ ਲੈਂਦੇ ਹਾਂ। ਅੱਜ ਮੈਂ ਕਿਹਾ ਚਲੋ ਮੈਂ ਸਾਰਾ ਸਾਫ਼ ਕਰਕੇ ਰੱਖ ਲੈਂਦੀ ਹਾਂ, ਇਹ ਫਾਲਤੂ ਜਿਹੜਾ ਕਬਾੜ ਹੈ ਇਹਨੂੰ ਬਾਹਰ ਸੁੱਟ ਦਿੰਦੇ ਹਾਂ। ਅਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਵੀ ਸ਼ੇਅਰ ਕਰ ਲੈਂਦੇ ਹਾਂ। ਨਹੀਂ ਤਾਂ ਮੈਂ ਪਹਿਲਾਂ ਥੋੜ੍ਹਾ ਥੋੜ੍ਹਾ ਜਿਹਾ ਨਾ ਤੋੜ ਤੋੜ ਕੇ ਰੱਖੀ ਜਾਂਦੀ ਸੀਗੀ, ਪਰ ਹੁਣ ਜਦੋਂ ਸਾਫ਼ ਸਫਾਈ ਕੀਤੀ, ਘਰ ਸਾਫ਼ ਕੀਤਾ, ਮੈਂ ਕਿਹਾ ਜਿਹੜਾ ਵੀ ਕੰਮ ਇੱਦਾਂ ਦੇ ਪੈਂਡਿੰਗ ਪਏ ਨੇ ਨਾ, ਸਾਰੇ ਨਿਬੇੜ ਲੈਂਦੀ ਆ ਮੈਂ। ਆਹ ਦੇਖੋ, ਇੰਨਾ ਲਸਣ ਰਹਿ ਗਿਆ ਹਜੇ ਵੀ ਪੈਂਡਿੰਗ, ਕਾਫੀ ਆਪਾਂ ਯੂਜ਼ ਵੀ ਕਰ ਚੁੱਕੇ ਹਾਂ। ਲਸਣ ਦੇ ਰੇਟ ਵੀ ਆਸਮਾਨ ਨੂੰ ਛੂਏ ਪਏ ਨੇ, ਕਾਫੀ ਰੇਟ ਹਾਈ ਹੋ ਰਿਹਾ ਹੈ। ਅਤੇ ਇੱਧਰ ਬੱਦਲਵਾਈ ਦੇਖ ਲਓ, ਬੱਦਲਵਾਈ ਵੀ ਹੋ ਰਹੀ ਹੈ। ਬੜਾ ਦਿਲ ਲੱਗ ਰਿਹਾ ਸੀਗਾ ਵਿਹੜੇ ਦੇ ਵਿੱਚ ਬੈਠ ਕੇ ਕੰਮ ਕਰਨਾ, ਠੰਡੀ ਠੰਡੀ ਹਵਾ ਚੱਲ ਰਹੀ ਸੀਗੀ ਅਤੇ ਨਾਲ ਮਸ਼ੀਨ ਦੇ ਵਿੱਚ ਕੱਪੜੇ ਵੀ ਪਾ ਲਏ ਸੀਗੇ। ਮੈਂ ਏਕਮ ਨੂੰ ਭੇਜ ਕੇ ਬੈਠੀ ਨਹੀਂ, ਫਿਰ ਫਟਾਫਟ ਕੰਮਾਂ ਨੂੰ ਹੱਥ ਪਾ ਲਿਆ, ਕਿਉਂਕਿ ਅੱਜ ਥੋੜ੍ਹਾ ਜਿਹਾ ਟਾਈਮ ਏਕਮ ਨੇ ਲੈ ਲਿਆ, ਕੰਮ ਮੇਰੇ ਲੇਟ ਹੋ ਗਏ ਨੇ। ਅਤੇ ਇਹ ਦਸ ਸੈਕਟਰ ਸਾਈਡ ਵਾਲੀ ਵੀ ਬੱਦਲ ਚੜ੍ਹ ਚੜ੍ਹ ਕੇ ਆ ਰਿਹਾ, ਜਿਸ ਤਰ੍ਹਾਂ ਕਿ ਬਾਰਿਸ਼ ਹੋਣੀ ਹੀ ਹੋਣੀ ਹੈ। ਮੈਨੂੰ ਇਹ ਵੀ ਕਾਹਲੀ ਸੀਗੀ ਬਾਰਿਸ਼ ਤੋਂ ਪਹਿਲਾਂ ਮੇਰੇ ਕੱਪੜੇ ਵੀ ਵਾਸ਼ ਹੋ ਜਾਣ ਅਤੇ ਲਸਣ ਵੀ ਇਹ ਮੈਂ ਕਿਹਾ ਚੱਕ ਕੇ ਰੱਖ ਦੇਵਾਂ, ਕਬਾੜ ਬਾਹਰ ਸੁੱਟ ਆਵਾਂ। ਬਸ ਸਵੇਰ ਦੇ ਕੰਮ ਟਾਈਮ ਨਾ ਜੇ ਤਾਂ ਫਟਾਫਟ ਕੰਮਾਂ ਨੂੰ ਹੱਥ ਪਾ ਲਈਏ, ਬੜੀ ਜਲਦੀ ਕੰਮ ਨਿਬੜ ਜਾਂਦੇ ਨੇ। ਜੇ ਥੋੜ੍ਹੀ ਜਿਹੀ ਆਲਸ ਸਵੇਰ ਦੇ ਟਾਈਮ ਦਿਖਾ ਦਈਏ ਨਾ ਆਪਾਂ, ਤਾਂ ਫਿਰ ਉਹੀ ਕੰਮ ਨੂੰ ਗਿਆਰਾਂ ਬਾਰਾਂ ਵੱਜ ਜਾਂਦੇ ਨੇ, ਦਿਲ ਘਬਰਾਉਣ ਲੱਗ ਜਾਂਦਾ ਇੰਨੀ ਲੇਟ ਕੰਮ ਨਿਬੇੜਦੇ ਹਾਂ। ਲਸਣ ਸਵਾਰ ਕੇ ਰੱਖਣ ਤੋਂ ਬਾਅਦ ਖਾਣਾ ਬਣਾਇਆ, ਖਾਇਆ ਅਤੇ ਬਾਅਦ ਦੇ ਵਿੱਚ ਵਾਰੀ ਆ ਗਈ ਕੱਪੜਿਆਂ ਦੀ। ਕੱਪੜੇ ਇਸ ਟਾਈਮ ਮੈਂ ਵਾਸ਼ ਕਰ ਦਿੱਤੇ, ਸੁੱਕਣੇ ਪਾ ਰਹੀ ਹਾਂ ਅਤੇ ਝਾੜੂ ਪੋਚੇ ਹੈਲਪਰ ਭੈਣ ਕਰ ਗਈ ਹੈ। ਹੁਣ ਵਾਰੀ ਆ ਗਈ ਹੈ ਕਿਚਨ ਦੀ। ਕਿਚਨ 'ਚ ਚੱਲਾਂਗੇ, ਕਿਚਨ ਦੇ ਵਿੱਚ ਲੱਗਾਂਗੇ ਕੰਮ ਕਾਰ। ਕਾਫੀ ਖਿਲਾਰੇ ਪਏ ਨੇ ਕਿਚਨ ਦੇ ਵਿੱਚ ਵੀ ਅਤੇ ਇੱਕ ਕੰਮ ਹੋਰ ਕਰਨਾ ਮੈਂ ਕਿਚਨ ਦੇ ਵਿੱਚ ਅੱਜ, ਜੋ ਕਿ ਤੁਹਾਡੇ ਨਾਲ ਮੈਂ ਸ਼ੇਅਰ ਕਰਾਂਗੀ। ਪਲੀਜ਼ ਵੀਡੀਓ ਤੇ ਐਂਡ ਤੱਕ ਬਣੇ ਰਹਿਓ। ਜੋ ਵੀ ਨਿਊ ਹੋਣ ਮੇਰੇ ਭੈਣ ਭਰਾ, ਜੁਆਇਨ ਜ਼ਰੂਰ ਕਰ ਲਿਓ ਜੀ, ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਿਓ। ਪਲੀਜ਼ ਫੁੱਲ ਵਾਚ ਜ਼ਰੂਰ ਕਰਿਆ ਕਰੋ। ਤੁਹਾਨੂੰ ਪਤਾ ਹੀ ਹੈ ਕਿ ਆਪਾਂ ਨੂੰ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਸੋ ਇਸ ਲਈ ਪਲੀਜ਼ ਸਪੋਰਟ ਕਰੋ ਸਾਰੇ ਜਣੇ ਰਲ ਕੇ।
ਕੱਪੜੇ ਸੁੱਕਣੇ ਆਪਾਂ ਸਾਰੇ ਪਾ ਦਿੱਤੇ, ਦੇਖ ਲਓ। ਤੇ ਸਟੈਂਡ ਨੂੰ ਨਾ ਮੈਂ ਲੋਬੀ ਵਿੱਚ ਹੀ ਲਗਾ ਲਿਆ, ਕਿਉਂਕਿ ਬਾਹਰ ਕਾਫੀ ਮਿੱਟੀ ਘੱਟਾ ਜਿਹਾ ਉੱਡਦਾ ਹੀ ਰਹਿੰਦਾ। ਆਪਣੇ ਦੋ ਘਰਾਂ ਦੇ ਇੱਥੇ ਕੰਮ ਚੱਲ ਰਿਹਾ ਕੰਸਟਰਕਸ਼ਨ ਦਾ, ਸੋ ਇਸ ਕਰਕੇ ਕੱਪੜੇ ਲੋਬੀ ਦੇ ਵਿੱਚ ਹੀ ਸੁਕਾਉਣੇ ਪੈਂਦੇ ਨੇ ਆਪਾਂ ਨੂੰ। ਉਂਝ ਵੀ ਨਾ ਮੈਨੂੰ ਬਹੁਤ ਘੋਲ ਆਉਂਦੀ ਹੈ ਛੱਤ 'ਤੇ ਜਾਣਾ ਜਾਂ ਕਦੀ ਕੱਪੜੇ ਚੱਕੋ ਰੱਖੋ, ਮੈਂ ਬਹੁਤ ਘੋਲੀ ਹਾਂ ਇਹਨਾਂ ਕੰਮਾਂ ਦੇ ਵਿੱਚ। ਸੋ ਲੋਬੀ ਦੇ ਵਿੱਚ ਹੀ ਆਪਾਂ ਸਟੈਂਡ ਨੂੰ ਖੜ੍ਹਾ ਕਰ ਲੈਂਦੇ ਹਾਂ, ਕਈ ਵਾਰੀ ਗੈਲਰੀ 'ਚ ਕੱਢ ਦਿੰਦੀ ਹਾਂ, ਇੱਥੇ ਹੀ ਕੱਪੜੇ ਸੁੱਕ ਜਾਂਦੇ ਨੇ। ਅਤੇ ਹੁਣ ਕਿਚਨ ਦੀ ਵਾਰੀ ਆ ਗਈ। ਕਿਚਨ ਦੇ ਵਿੱਚ ਕਾਫੀ ਖਿਲਾਰੇ ਪਏ ਨੇ, ਚੁੱਕਦੇ ਹਾਂ, ਸਾਫ਼ ਕਰਦੇ ਹਾਂ ਸਾਰੇ ਖਿਲਾਰੇ। ਅਤੇ ਬਾਕੀ ਇਹੀ ਕਿਚਨ ਦੇ ਕੰਮ ਰਹਿ ਗਏ, ਝਾੜੂ ਪੋਚੇ ਹੋ ਗਏ, ਕੱਪੜੇ ਵਾਸ਼ ਹੋ ਗਏ ਅਤੇ ਉਹ ਲਸਣ ਪਿਆ, ਉਹ ਵੀ ਚੱਕ ਕੇ ਰੱਖਣਾ। ਮੈਂ ਝੋਲੇ ਦੇ ਵਿੱਚ ਪਾ ਕੇ ਰੱਖ ਲਿਆ ਸੀਗਾ ਲਸਣ ਇਹ।
ਆਹ ਦੇਖੋ, ਇਹ ਲਸਣ ਇਹਦੇ 'ਚ ਪਾ ਕੇ ਰੱਖ ਦਿੱਤਾ ਮੈਂ। ਮੈਂ ਕਿਹਾ ਚਲੋ ਜਿੰਨਾ ਕੁ ਥੋੜ੍ਹਾ ਬਹੁਤਾ ਆਪਾਂ ਨੂੰ ਜ਼ਰੂਰਤ ਹੈ ਨਾ, ਬਾਹਰ ਕੱਢ ਲੈਂਦੇ ਹਾਂ, ਸਟੈਂਡ 'ਚ ਪਾ ਦਿੰਦੇ ਹਾਂ, ਬਾਕੀ ਤਾਂ ਇਹ ਰੱਖ ਦਿੰਦੇ ਹਾਂ ਚੱਕ ਕੇ। ਆਪਾਂ ਕਿਚਨ ਸਾਫ਼ ਕਰਦੇ ਹਾਂ। ਅਤੇ ਇੱਕ ਅੱਜ ਤੁਹਾਨੂੰ ਜੋ ਮੈਂ ਮੇਨ ਮੇਰੀ ਹੈਗੀ ਆ ਅੱਜ ਦੀ ਗੱਲ ਤੁਹਾਡੇ ਨਾਲ ਮੈਂ ਸ਼ੇਅਰ ਕਰਦੀ ਹਾਂ, ਉਹ ਹੈਗੀ ਆ ਜੀ ਸਿੰਕ ਸਾਫ਼ ਕਰਨ ਬਾਰੇ। ਮੈਂ ਮੇਰੀ ਭੈਣ ਨੂੰ ਇੱਕ ਦੇਖਿਆ ਸੀਗਾ, ਉਹਦਾ ਤਰੀਕਾ ਮੈਨੂੰ ਬੜਾ ਵਧੀਆ ਲੱਗਿਆ। ਉਸ ਤਰੀਕੇ ਨਾਲ ਸਿੰਕ ਸਾਫ਼ ਕਰਕੇ ਦੇਖਾਂਗੇ ਆਪਾਂ, ਕਿਉਂਕਿ ਪਰਾਂਠੇ ਬਣਾਉਣ ਤੋਂ ਬਾਅਦ ਨਾ ਚਿਕਨਾਹਟ ਜਿਹੀ ਵਿੱਚੋਂ ਜਾਂਦੀ ਹੋਈ ਨਹੀਂ ਸਿੰਕਾਂ ਦੇ। ਕੱਲ੍ਹ ਪਰਾਂਠੇ ਬਣਾਏ ਸੀਗੇ, ਕੱਲ੍ਹ ਤਾਂ ਕਾਹਲੀ ਕਾਹਲੀ ਦੇ ਵਿੱਚ ਸਾਫ਼ ਮੈਂ ਕਰ ਦਿੱਤੇ, ਪਰ ਮੈਨੂੰ ਸਿੰਕ ਚੰਗੇ ਨਹੀਂ ਲੱਗ ਰਹੇ ਹੈਗੇ। ਅੱਜ ਆਪਾਂ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਾਂਗੇ ਅਤੇ ਤਰੀਕਾ ਤੁਹਾਡੇ ਨਾਲ ਵੀ ਆਪਾਂ ਸ਼ੇਅਰ ਕਰਾਂਗੇ। ਬਰਤਨ ਮੈਂ ਸਾਫ਼ ਕਰ ਦਿੱਤੇ ਅਤੇ ਟੋਕਰੇ 'ਚ ਨਾਲ ਦੀ ਨਾਲ ਬਰਤਨ ਮੈਂ ਲਗਾ ਦਿੱਤੇ ਅਤੇ ਇੱਕ ਵਾਰ ਨਾ ਮੈਂ ਸਿੰਕ ਸਾਫ਼ ਕਰ ਲਏ ਨੇ। ਅਤੇ ਕੱਲ੍ਹ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਹੈ ਨਾ, ਪਰਾਂਠੇ ਬਣਾਏ ਸੀ, ਚਿਕਨਾਹਟ ਉਹ ਦੇਖੋ ਹਜੇ ਤੱਕ ਨਹੀਂ ਗਈ ਹੈਗੀ। ਸਾਬਣ ਮੈਂ ਕੱਲ੍ਹ ਵੀ ਲਗਾ ਕੇ ਸਾਫ਼ ਕੀਤੇ ਸਿੰਕ ਅਤੇ ਇੱਧਰ ਵਾਲਾ ਵੀ, ਪਰ ਨਹੀਂ ਸਾਫ਼ ਹੋ ਰਹੇ। ਕੁਝ ਪਾਣੀ ਦੇ ਵਿੱਚ ਇੱਥੇ ਸਾਡੇ ਸੋਰਾ, ਉਹਦੇ ਕਰਕੇ ਤਾਂ ਇਹ ਨਿਸ਼ਾਨ ਦੇਖੋ ਪਏ ਰਹਿੰਦੇ ਨੇ। ਇਹ ਨਿਸ਼ਾਨ ਤੁਹਾਨੂੰ ਦਿਸ ਰਹੇ ਹੋਣਗੇ, ਕੈਮਰੇ ਦੇ ਵਿੱਚ ਇੰਨੇ ਕੈਪਚਰ ਨਹੀਂ ਹੋ ਰਹੇ, ਅਤੇ ਇੱਦਾਂ ਦੇ ਨਿਸ਼ਾਨ ਨਾ ਰਹਿੰਦੇ ਹੀ ਰਹਿੰਦੇ ਨੇ। ਆਪਾਂ ਹੁਣ ਕੀ ਕਰਨਾ ਇਹ ਸਾਫ਼ ਕਰਨ ਲਈ? ਮੈਂ ਵੀ ਇੱਕ ਵੀਡੀਓ ਦੇਖੀ ਸੀਗੀ ਮੇਰੀ ਭੈਣ ਦੀ, ਅਤੇ ਉਹਨਾਂ ਨੇ ਸਿਰਫ ਦੋ ਰੁਪਏ ਵਿੱਚ ਸਾਫ਼ ਕੀਤੇ ਸੀਗੇ ਸਿੰਕ। ਅੱਜ ਵੀ ਆਪਾਂ ਦੋ ਰੁਪਏ ਵਿੱਚ ਸਾਫ਼ ਕਰਾਂਗੇ। ਇਹ ਆਪਾਂ ਲੈਣਾ ਹੈ ਜੀ ਸ਼ੈਂਪੂ ਕਲੀਨਿਕ ਪਲੱਸ, ਦੋ ਸ਼ੈਂਪੂ ਲੈ ਲਏ ਨੇ ਅਤੇ ਦੋ ਸ਼ੈਂਪੂ ਨਾਲ ਆਪਾਂ ਸਿੰਕ ਚੰਗੀ ਤਰ੍ਹਾਂ ਚਮਕਾ ਦੇਵਾਂਗੇ ਅੱਜ। ਸ਼ੈਂਪੂ ਲੈ ਲਏ ਅਤੇ ਹੁਣ ਕੋਈ ਵੀ ਆਪਾਂ ਚਾਹੇ ਸਟੀਲ ਬੂਰ ਲੈ ਲਓ, ਚਾਹੇ ਕੋਈ ਦੂਜਾ ਸਕਰਬ ਲੈ ਸਕਰਬਰ ਲੈ ਲਓ ਹੈ ਨਾ, ਉਹਦੇ ਨਾਲ ਨਾ ਆਪਾਂ ਸ਼ੈਂਪੂ ਲਗਾ ਦੇਣਾ। ਇਸ ਤਰ੍ਹਾਂ ਦੇਖੋ, ਸ਼ੈਂਪੂ ਚੰਗੀ ਤਰ੍ਹਾਂ ਅਪਲਾਈ ਕਰ ਦੇਣਾ ਇਹ ਸਿੰਕ ਦੇ ਵਿੱਚ। ਮੈਂ ਸਟੀਲ ਬੂਰ ਲਿਆ ਤਾਂ ਜੋ ਇਹਦੇ ਨਾਲ ਚੰਗੀ ਤਰ੍ਹਾਂ ਹੋਰ ਵੀ ਵਧੀਆ ਨਿਖਰ ਜਾਣ, ਵਧੀਆ ਸਾਫ਼ ਹੋ ਜਾਣ ਸਿੰਕ। ਮੈਂ ਕਿਹਾ ਚਲੋ ਆਪਾਂ ਵੀ ਇਹ ਤਰੀਕਾ ਅਪਣਾ ਕੇ ਦੇਖੀਏ, ਕਿੰਨਾ ਕੁ ਫਾਇਦਾ ਹੁੰਦਾ ਇਹਦੇ ਨਾਲ, ਕਿੰਨਾ ਕੁ ਨਹੀਂ। ਫਸਟ ਟਾਈਮ ਹੀ ਕਰਨ ਲੱਗੀ ਹਾਂ ਮੈਂ ਵੀ ਇਹ ਤਰੀਕਾ ਅਪਲਾਈ ਅਪਣਾ ਰਹੇ ਹਾਂ ਜੀ ਫਸਟ ਟਾਈਮ ਆਪਾਂ ਇਹ ਵੀ ਤਰੀਕਾ। ਅਤੇ ਤੁਸੀਂ ਦੱਸਿਓ, ਤੁਸੀਂ ਵੀਡੀਓ ਦੇਖ ਕੇ ਤਰੀਕੇ ਨੂੰ ਅਪਣਾਇਆ ਜਾਂ ਨਹੀਂ ਅਪਣਾਇਆ। ਸਿੰਕ ਸਾਫ਼ ਹੋ ਜਾਂਦੇ ਨੇ, ਲੇਕਿਨ ਜੋ ਪਾਣੀ ਦੇ ਨਿਸ਼ਾਨ ਹੁੰਦੇ ਨੇ ਸੋਰੇ ਦੇ ਹੈ ਨਾ, ਸੋਰਾ ਜਿੱਦਾਂ ਪਾਣੀ ਦੇ ਵਿੱਚ, ਉਹ ਨਿਸ਼ਾਨ ਨਹੀਂ ਜਾਂਦੇ ਹੈਗੇ, ਬਹੁਤ ਭੈੜੇ ਲੱਗਦੇ ਰਹਿੰਦੇ ਨੇ। ਉਂਝ ਤਾਂ ਆਪਾਂ ਸਿੰਕ ਦੇਖੋ ਹੈ ਨਾ, ਦੋ ਟਾਈਮ ਵੀ ਸਾਫ਼ ਹੋ ਜਾਂਦੇ ਨੇ, ਤਿੰਨ ਟਾਈਮ ਵੀ ਸਾਫ਼ ਹੋ ਜਾਂਦੇ ਨੇ, ਕਈ ਵਾਰੀ ਚਾਰ ਟਾਈਮ ਵੀ ਸਿੰਕ ਸਾਫ਼ ਹੋ ਜਾਂਦੇ ਨੇ ਆਪਣੇ। ਜਿੰਨੇ ਵਾਰ ਆਪਾਂ ਬਰਤਨ ਸਾਫ਼ ਕਰਦੇ ਹਾਂ, ਉਨੇ ਟਾਈਮ ਸਿੰਕ ਸਾਫ਼ ਹੁੰਦੇ ਨੇ। ਲੋ, ਸਾਰੇ ਸਿੰਕ 'ਤੇ ਆਪਾਂ ਨਾ ਸ਼ੈਂਪੂ ਲਗਾ ਲਿਆ।
ਟੂਟੀਆਂ ਤੇ ਵੀ ਲਗਾਵਾਂਗੇ। ਇਹ ਇੱਕ ਲੈ ਲਿਆ ਆਪਾਂ ਨੇ ਨਿੰਬੂ ਤੇ ਹੁਣ ਨਾ ਸਾਰੇ ਜਿੱਥੇ ਜਿੱਥੇ ਸ਼ੈਂਪੂ ਲੱਗਿਆ ਆਪਾਂ ਨਿੰਬੂ ਫੇਰਾਂਗੇ, ਅੱਛੀ ਤਰ੍ਹਾਂ ਰਗੜਾਂਗੇ। ਦੇਖਦੇ ਹਾਂ ਕੀ ਫਾਇਦਾ ਹੁੰਦਾ ਨਿੰਬੂ ਤੇ ਸ਼ੈਂਪੂ ਦਾ। ਚੰਗੀ ਤਰ੍ਹਾਂ ਅਪਲਾਈ ਕਰ ਦਾਂਗੇ ਆਪਾਂ ਇਹ ਵੀ, ਫੇਰ ਆਪਾਂ ਸਕਰਬ ਨਾਲ ਰਗੜਾਂਗੇ। ਵੈਸੇ ਤਾਂ ਨਾ ਦਿਖ ਹੀ ਰਿਹਾ ਰਿਜ਼ਲਟ, ਹਜੇ ਮੈਂ ਪਾਣੀ ਤਾਂ ਨਹੀਂ ਸੁੱਟਿਆ ਹੈਗਾ, ਲੇਕਿਨ ਸ਼ੈਂਪੂ ਲਗਾ ਕੇ ਨਾ ਛੱਡਿਆ ਇੱਕ ਮਿੰਟ, ਛੱਡਿਆ ਹੀ ਨਹੀਂ ਹੈਗਾ, ਬਸ ਨਿੰਬੂ ਕੱਟ ਕੇ ਨਾਲ ਦੀ ਨਾਲ ਆਪਾਂ ਨਿੰਬੂ ਅਪਲਾਈ ਕਰਨ ਲੱਗ ਗਏ, ਪਰ ਰਿਜ਼ਲਟ ਨਾ ਮੈਨੂੰ ਇੰਨੇ 'ਚ ਹੀ ਪਤਾ ਲੱਗ ਰਿਹਾ। ਤੇ ਹੁਣ ਜਿੱਥੇ ਜਿੱਥੇ ਆਪਾਂ ਨੂੰ ਲੱਗਦਾ ਨਾ ਵੀ ਸਾਫ਼ ਨਹੀਂ ਹੋਇਆ, ਉੱਥੇ ਸਕਰਬ ਨਾਲ ਆਪਾਂ ਸਾਫ਼ ਕਰ ਦਾਂਗੇ। ਸਟੀਲ ਬੂਰ ਲੈ ਲਾਂਗੇ ਚਾਹੇ। ਅੱਧਾ ਹੀ ਨਿੰਬੂ ਫੇਰਿਆ ਮੈਂ ਤਾਂ, ਅੱਧਾ ਨਿੰਬੂ ਇੱਦਾਂ ਹੀ ਰਹਿ ਗਿਆ, ਦੂਜਾ ਵੀ ਫੇਰ ਹੀ ਦਿੰਦੇ ਹਾਂ ਆਪਾਂ। ਸਕਰਬ ਫੇਰ ਦਿੱਤਾ ਮੈਂ ਤੇ ਹੁਣ ਵਾਰੀ ਆ ਗਈ ਹੈ ਸਿੰਕ 'ਤੇ ਨਾ ਪਾਣੀ ਸੁੱਟ ਕੇ ਦੇਖਦੇ ਹਾਂ ਸਾਫ਼ ਹੋ ਗਏ ਕਿ ਨਹੀਂ ਹੋ ਗਏ। ਮੈਂ ਵੀ ਇਸ ਤਰੀਕੇ ਨਾਲ ਨਾ ਫਸਟ ਟਾਈਮ ਹੀ ਸਾਫ਼ ਕੀਤੇ ਨੇ। ਔਨ ਕੈਮਰਾ ਰਿਜ਼ਲਟ ਦੇਖੋ ਤੁਸੀਂ ਵੀ ਤੇ ਆਪਣੇ ਸਿੰਕ ਤੁਸੀਂ ਵੀ ਇਸੇ ਤਰੀਕੇ ਨਾਲ ਸਾਫ਼ ਕਰਿਓ। ਬਿਲਕੁਲ ਚੰਗੀ ਤਰ੍ਹਾਂ ਸਾਫ਼ ਹੋ ਗਈਆਂ ਨੇ ਟੂਟੀਆਂ ਵੀ। ਵਾਸ਼ਰੂਮ ਦੀਆਂ ਰਹਿ ਗਈਆਂ ਟੂਟੀਆਂ, ਉਹਨਾਂ ਨੂੰ ਵੀ ਨਾ ਇਸੇ ਤਰੀਕੇ ਨਾਲ ਹੀ ਸਾਫ਼ ਕਰਾਂਗੀ ਮੈਂ। ਪਾਣੀ ਦੇ ਵਿੱਚ ਸੋਰਾ ਹੋਣ ਕਰਕੇ ਨਾ ਬਹੁਤ ਬੁਰਾ ਹਾਲ ਹੋ ਜਾਂਦਾ ਏ, ਸਿੰਕ ਹੋ ਗਏ, ਟੂਟੀਆਂ ਹੋ ਗਈਆਂ, ਪਰ ਬਹੁਤ ਵਧੀਆ ਰਿਜ਼ਲਟ ਆਇਆ ਜੀ। ਇਹ ਦੇਖ ਲਓ, ਇਹ ਬਿਲਕੁਲ ਨਵਾਂ ਸਿੰਕ ਹੋ ਗਿਆ, ਜਿਸ ਤਰ੍ਹਾਂ ਕਿ ਅੱਜ ਹੀ ਆਪਾਂ ਲਗਾਇਆ ਹੋਵੇ। ਆਪਾਂ ਇੱਕ ਤੇ ਹੀ ਪਾਣੀ ਸੁੱਟਿਆ ਤੇ ਇੱਕ ਨੂੰ ਵੀ ਦੇਖ ਲਓ ਕਿੱਦਾਂ ਹਨਾ ਸਾਰੇ ਨਿਸ਼ਾਨ ਸਾਫ਼ ਹੋ ਗਏ, ਜਿਹੜੇ ਇੱਥੇ ਨਿਸ਼ਾਨ ਪਏ ਹੋਏ ਸੀਗੇ ਪਾਣੀ ਦੇ।
ਇਹ ਫਾਰਮੂਲਾ ਬਹੁਤ ਵਧੀਆ, ਤੁਸੀਂ ਵੀ ਇਸ ਤਰੀਕੇ ਨਾਲ ਸਾਫ਼ ਕਰਿਓ ਸਿੰਕ ਆਪਦੇ। ਤੇ ਹੁਣ ਇੱਧਰ ਵਾਰੀ ਆ ਗਈ, ਇੱਧਰਲੇ ਸਿੰਕ ਸਾਫ਼ ਕਰ ਲੈਂਦੇ ਆ। ਟਾਈਲਾਂ ਰਹਿ ਗਈਆਂ, ਟਾਈਲਾਂ ਨੂੰ ਵੀ ਇਹਨਾਂ ਨੂੰ ਮੈਂ ਨਾ ਚੰਗੀ ਤਰ੍ਹਾਂ ਸਾਫ਼ ਕਰ ਲੈਂਦੀ ਹਾਂ। ਸਿੰਕ ਸਾਫ਼ ਹੋ ਗਏ, ਬਹੁਤ ਖੁਸ਼ੀ ਹੋ ਰਹੀ ਹੈ ਮੈਨੂੰ। ਤੇ ਚਲੋ ਆਪਾਂ ਇਸੇ ਦੇ ਨਾਲ ਕਰ ਦਿੰਦੇ ਹਾਂ ਅੱਜ ਦੇ ਵਲੋਗ the and. ਮਿਲਾਂਗੇ ਕੱਲ੍ਹ ਤੁਹਾਨੂੰ ਇੱਕ ਨਿਊ ਵਲੋਗ ਵਿੱਚ। ਪਲੀਜ਼ ਇਸ ਤਰੀਕੇ ਨਾਲ ਸਾਰੀਆਂ ਭੈਣਾਂ ਜ਼ਰੂਰ ਸਿੰਕ ਸਾਫ਼ ਕਰਿਓ ਤੇ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਡਾ ਜੋ ਮੈਂ ਤੁਹਾਡੇ ਨਾਲ ਫਾਰਮੂਲਾ ਸ਼ੇਅਰ ਕੀਤਾ ਏ ਕੰਮ ਦਾ ਹੈਗਾ ਕਿ ਨਹੀਂ ਹੈਗਾ। ਮੈਨੂੰ ਕੰਮ ਦਾ ਲੱਗਿਆ ਇਹ ਫਾਰਮੂਲਾ, ਮੈਂ ਵੀ ਵੀਡੀਓ ਦੇਖੀ ਸੀਗੀ ਇੱਕ ਭੈਣ ਦੀ, ਇਸ ਲਈ ਤੁਹਾਡੇ ਨਾਲ ਸ਼ੇਅਰ ਕੀਤਾ। ਇਹ ਸਿੰਕ ਤਾਂ ਬਿਲਕੁਲ ਨਵੇਂ ਹੋ ਗਏ, ਜਿੱਦਾਂ ਕਿ ਅੱਜ ਹੀ ਲਗਾਏ ਹੋਣ। ਦੇਖੋ ਇੱਧਰ ਵਾਲਾ ਵੀ।